ਐਕਸਿਸ ਬੈਂਕ ਦਾ ਇੱਕ ਮੈਨੇਜਰ ਲੋਕਾਂ ਦਾ ਕਰੋੜਾਂ ਰੁਪਏ ਲੈ ਕੇ ਫਰਾਰ ਹੋ ਗਿਆ, ਤਾਂ ਕਿਵੇਂ ਦੇਖਦੇ ਹੋ ਕਿ ਲੋਕਾਂ ਕਿਸ ਤੇ ਭਰੋਸਾ ਕਰਨ?
ਪਰ ਜ਼ਿਆਦਾਤਰ ਹੁਣ ਨਵੇਂ ਨਵੇਂ ਨਾਮਾਂ ਦੇ ਹੇਠ ਇੰਨੇ ਬੈਂਕ ਆ ਗਏ, ਉਹ ਇੱਕ ਸਮਝ ਲਓ ਫਰਜ਼ੀ ਕੰਪਨੀਆਂ ਹੀ ਨੇ।
ਕਿ ਜਿਹੜੇ ਲੋਕ ਆ ਰਹੇ ਨੇ, ਉਹ ਕਹਿੰਦੇ, ਕੋਈ ਕਹਿੰਦਾ ਕਰੋੜ ਰੁਪਏ ਦੀ ਠੱਗੀ, ਕੋਈ ਕਹਿੰਦਾ 80 ਲੱਖ ਦੀ ਠੱਗੀ, ਕਿ ਇੰਨੀ ਵੱਡੀ ਅਮਾਉਂਟ ਕਿਤੇ ਨਾ ਕਿਤੇ ਬੰਦੇ ਨੇ ਇਨਵੈਸਟਮੈਂਟ ਕੀਤੀ ਹੋਣੀ। ਇਹ ਬਹੁਤ ਸਵਾਲ ਲੋਕਾਂ ਦੇ ਖੜੇ ਨੇ। ਕਿਆ ਲੱਗਦਾ ਕਿ ਕੋਈ ਰੀਅਲ ਐਸਟੇਟ ਕੰਪਨੀਆਂ ਵੀ ਹੋ ਸਕਦੀਆਂ ਵੀ ਸ਼ਾਮਲ, ਕਿਉਂਕਿ ਜਿੱਦਾਂ ਨਿਊ ਚੰਡੀਗੜ੍ਹ ਕੰਪਨੀਆਂ ਬਣ ਰਹੀਆਂ ਨੇ, ਤਾਂ ਉਹਨਾਂ ਦੇ ਵਿੱਚ ਕਿ ਪਿੰਡ ਦੇ ਵਿੱਚ ਇੱਕ ਬੈਂਕ ਖੋਲ੍ਹਣਾ, ਬ੍ਰਾਂਚ ਖੋਲ੍ਹਣੀ, ਇਹ ਵੀ ਸਵਾਲ ਬੜੇ ਖੜੇ ਹੋਏ।
ਜਿਹੜੇ ਆਪਾਂ ਨੂੰ ਬੈਂਕ ਕਿੱਥੇ ਮਿਲਦਾ ਸੀ? ਇਹ ਵੱਡੇ ਕਸਬਿਆਂ 'ਚ, ਸ਼ਹਿਰਾਂ ਵਿੱਚ। ਪਰ ਹੁਣ ਤਕੀਪੁਰ ਲਾ ਲਓ, ਕਰਸਾਲਾ ਲਾ ਲਓ, ਬੂਥਗੜ੍ਹ ਲਾ ਲਓ, ਜਿਉਂ ਜਿਉਂ ਨਿਊ ਚੰਡੀਗੜ੍ਹ ਵਿੱਚ ਜ਼ਮੀਨ ਵਿਕ ਰਹੀ ਹੈ, ਉਹ ਤਾਂ ਕੰਪਨੀ ਨੇ ਬਣਾ ਬਣਾ ਕੇ ਬੈਂਕ ਨਵੇਂ ਤੋਂ ਨਵੇਂ ਆ ਕੇ ਆਹ ਰੋਡ ਤੇ ਲੈ ਕੇ ਠੇਕੇ ਨੇ ਬੈਂਕ ਖੁੱਲੇ ਹੋਏ ਆ।
ਪਿੰਡਾਂ ਪਿੰਡਾਂ 'ਚ ਬੈਂਕ ਖੋਲ੍ਹਦੇ। ਲੱਗਦਾ ਕਿ ਪੁਲਿਸ ਤੇ ਇੰਨੀ ਦੂਰ ਚਲਾ ਗਿਆ ਬੈਂਕ ਮੈਨੇਜਰ, ਜਿਹੜਾ ਕਾਫੀ ਛਾਪੇਮਾਰੀ ਤੋਂ ਬਾਅਦ ਵੀ ਅਜੇ ਗ੍ਰਿਫਤਾਰ ਨਹੀਂ ਹੋ ਰਿਹਾ। ਇਹ ਵੀ ਲੋਕ ਇਹ ਸੋਚ ਰਹੇ ਨੇ ਕਿ ਕਦੇ ਕੈਸ਼ੀਅਰ ਨੂੰ ਹੀ ਗ੍ਰਿਫਤਾਰ ਕਰਕੇ ਪੁਲਿਸ ਖਾਨਾ ਪੂਰਤੀ ਕਰ ਰਹੀ ਹੈ।
ਭੱਜ ਗਿਆ, ਜਿਵੇਂ ਆਪਾਂ ਪਹਿਲਾਂ ਗੱਲ ਕਰੀਏ, ਬਾਹਰ ਨਿਕਲ ਗਿਆ। ਜੇਕਰ ਕਰਨਾ ਹੋਵੇ ਤਾਂ ਸਭ ਕੁਝ ਖੰਗਾਲਾ, ਤੂੰ ਮੈਂ ਛੋਟਾ ਮੋਟਾ ਕੰਮ ਕਰ ਲਓ ਆਪਣਾ, ਸਾਰਾ ਕੁਝ ਪਿੱਛੇ ਦੇਖਦੇ ਨਹੀਂ ਰਿਕਾਰਡ ਕਰਕੇ, ਪਰ ਉਹਦਾ ਕਿਉਂ ਨਹੀਂ ਦੇਖਿਆ ਜਾ ਰਿਹਾ? ਲੋਕਾਂ ਪ੍ਰਤੀ ਕੋਈ ਗੰਭੀਰਤਾ ਹੈ ਹੀ ਨਹੀਂ।
ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਨਜ਼ਦੀਕ ਪਿੰਡ ਬਾਂਸੇਪੁਰ ਦੇ ਵਿੱਚ ਬਣੇ ਹੋਏ ਐਕਸਿਸ ਬੈਂਕ ਦਾ ਮਾਮਲਾ ਲਗਾਤਾਰ ਭਖਦੀ ਜਾ ਰਿਹਾ ਹੈ। ਕਈ ਦਿਨ ਬੀਤ ਜਾਣ ਤੋਂ ਬਾਅਦ ਵੀ ਅਜੇ ਤੱਕ ਬੈਂਕ ਮੈਨੇਜਰ ਨਹੀਂ ਫੜਿਆ ਗਿਆ, ਜਿਸ ਨੂੰ ਲੈ ਕੇ ਪੁਲਿਸ ਭਾਵੇਂ ਛਾਪੇਮਾਰੀ ਕਰ ਰਹੀ ਹੈ, ਪਰ ਦੂਜੇ ਪਾਸੇ ਪੁਲਿਸ ਨੇ ਬੈਂਕ ਕੈਸ਼ੀਅਰ ਨੂੰ ਬਿਲਕੁਲ ਗ੍ਰਿਫਤਾਰ ਕਰ ਲਿਆ। ਪੁੱਛਗਿੱਛ ਹੋ ਰਹੀ ਹੈ, 5 ਦਿਨ ਦਾ ਰਿਮਾਂਡ ਹਾਸਲ ਹੋਇਆ ਸੀ ਪੁਲਿਸ ਨੂੰ। ਪਰ ਹੁਣ ਬੈਂਕ ਦੇ ਬਾਹਰ ਜਿਹੜੇ ਬੈਂਕ ਗ੍ਰਾਹਕ ਨੇ, ਉਹ ਲਗਾਤਾਰ ਇਹ ਵੇਟ ਕਰ ਰਹੇ ਨੇ ਕਿ ਕਦੋਂ ਸਾਡੇ ਪੈਸੇ ਵਾਪਸ ਆਉਣਗੇ, ਕਦੋਂ ਬੈਂਕ ਮੈਨੇਜਰ ਫੜਿਆ ਜਾਂਦਾ ਹੈ, ਕੌਣ ਕੌਣ ਇਸ ਦੇ ਵਿੱਚ ਸ਼ਾਮਲ ਹੈ। ਤਾਂ ਇਸ ਨੂੰ ਲੈ ਕੇ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਰਵਿੰਦਰ ਸਿੰਘ ਵਜੀਦਪੁਰ ਹੋਣਗੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿੰਨਾ ਕੁ ਜਿਹੜਾ ਪੈਸਾ ਸੁਰੱਖਿਅਤ ਹੈ ਅੱਜ ਕੱਲ੍ਹ ਬੈਂਕਾਂ ਦੇ ਵਿੱਚ ਲੋਕਾਂ ਦਾ, ਕਿ ਬੜੇ ਭਰੋਸੇ ਦੇ ਨਾਲ ਲੋਕ ਆਪਣੀ ਮਿਹਨਤ ਦਾ ਪੈਸਾ ਬੈਂਕਾਂ ਦੇ ਵਿੱਚ ਜਮ੍ਹਾਂ ਕਰਵਾਉਂਦੇ ਨੇ। ਰਵਿੰਦਰ ਜੀ, ਪਿਛਲੇ ਦਿਨ ਤੋਂ ਜਿਹੜਾ ਮਾਮਲਾ ਭਖਿਆ ਹੋਇਆ, ਤੁਸੀਂ ਵੀ ਦੇਖਿਆ, ਕਾਫੀ ਵੀਡੀਓ ਵਾਇਰਲ ਹੋ ਰਹੀਆਂ ਨੇ ਕਈ ਚੈਨਲਾਂ ਦੇ ਉੱਤੇ ਵੀ, ਐਕਸਿਸ ਬੈਂਕ ਦਾ ਇੱਕ ਮੈਨੇਜਰ ਲੋਕਾਂ ਦਾ ਕਰੋੜਾਂ ਰੁਪਏ ਲੈ ਕੇ ਫਰਾਰ ਹੋ ਗਿਆ, ਤਾਂ ਕਿਵੇਂ ਦੇਖਦੇ ਹੋ ਕਿ ਲੋਕਾਂ ਕਿਸ ਤੇ ਭਰੋਸਾ ਕਰਨ? ਬੈਂਕ ਤੇ ਭਰੋਸਾ ਕਰਕੇ ਤਾਂ ਰੱਖਦੇ ਨੇ ਕਿ ਸਾਡਾ ਪੈਸਾ ਸੁਰੱਖਿਅਤ ਹੈ ਉੱਥੇ।
ਦੇਖੋ ਤੇ ਜੀ, ਗੱਲ ਇਹ ਹੈ, ਇਹ ਅਸੀਂ ਬਹੁਤ ਘੱਟ ਵਿਚਾਰਦੇ ਹਾਂ। ਜਿੰਨੇ ਵੀ ਖਪਤਕਾਰ ਨੇ, ਕੋਈ ਗਾਹਕ ਨੇ, ਜਿਹਨਾਂ ਨੇ ਪੈਸੇ ਦਾ ਲੈਣ ਦੇਣ ਕਰਨਾ ਹੁੰਦਾ ਸੀ, ਸੰਭਾਲਣਾ ਹੁੰਦਾ, ਇਹ ਇਹਨਾਂ ਗੱਲਾਂ ਬਾਰੇ ਨਾ ਕੋਈ ਕੈਂਪ ਲੱਗਦੇ, ਨਾ ਕੋਈ ਜਾਗਰੂਕਤਾ ਹੁੰਦੀ ਕਿ ਇੱਥੋਂ ਸ਼ੁਰੂਆਤ ਹੁੰਦੀ ਹੈ। ਕਈ ਫਰਜ਼ੀ ਕੰਪਨੀਆਂ ਬਣ ਜਾਂਦੀਆਂ ਨੇ। ਤੁਸੀਂ ਇੰਨੇ ਪਹਿਲਾਂ ਤਾਂ ਇਹ ਤਾਂ ਵੀ ਇੰਨਾ ਪੈਸਾ ਇਨਵੈਸਟ ਕਰੋ, ਇੰਨੇ ਸਮੇਂ ਬਾਅਦ ਤੁਹਾਨੂੰ ਮਿਲ ਜੂ, ਉਹ ਫੇਲ ਹੋ ਗਿਆ। ਫਿਰ ਉਹ ਤੁਹਾਡੇ ਤੁਹਾਡੇ ਲਾਟਰੀਆਂ ਜਾਂ ਭਰਾ ਕੇ ਤੁਹਾਨੂੰ ਇੰਨੇ ਸਮੇਂ ਬਾਅਦ ਸਮਾਨ ਕੱਢਾਂਗੇ, ਉਹ ਵੀ ਠੱਗੀ ਤੀ। ਉਸ ਤੋਂ ਬਾਅਦ ਹੁਣ ਕੀ ਹੋਇਆ ਕਿ ਤੁਸੀਂ ਇੱਕ ਵਾਰੀ ਜੁੜਨਾ, ਇੰਨੇ ਪੈਸੇ ਦੇਣੇ, ਅੱਗੇ ਅੱਗੇ ਮੈਂਬਰ ਜੋੜਨੇ, ਚੇਨ ਬਣਾਉਣੀ, ਬਾਅਦ ਵਿੱਚ ਫਰਾਡ ਕਰਕੇ ਗੋਲਡਨ ਫੋਰੈਸਟ ਵਗੈਰਾ ਆ ਪਰਲ ਦਾ ਤੁਹਾਡੇ ਸਾਹਮਣੇ ਆਇਆ, ਕਿੱਡੀਆਂ ਵੱਡੀਆਂ ਵੱਡੀਆਂ ਕੰਪਨੀਆਂ ਚਲੇ ਗਈਆਂ।
ਇਹ ਜਿਹੜਾ ਬੈਂਕ ਹੈ, ਬੈਂਕ ਸਰਕਾਰੀ ਤੌਰ ਤੇ ਠੀਕ ਹੈ, ਅੱਜ ਤੱਕ ਕੋਈ ਬਹੁਤੇ ਫਰਾਡ ਸਾਹਮਣੇ ਨਹੀਂ ਆਏ। ਇਸੇ ਤਰ੍ਹਾਂ ਉਹਨਾਂ ਨੇ ਕੰਪਨੀਆਂ ਬਜਾ ਕੇ ਜਦੋਂ ਫੇਲ ਹੋ ਰਹੇ ਨੇ, ਕੁਝ ਬੰਦਿਆਂ ਨੇ ਇਕੱਠੇ ਹੋ ਕੇ ਪ੍ਰਾਈਵੇਟ ਬੈਂਕ ਖੁੱਲ੍ਹ ਗਏ ਨੇ। ਠੀਕ ਹੈ, ਬਹੁਤੇ ਅੱਛੇ ਵੀ ਨੇ ਜਿਨ੍ਹਾਂ ਦਾ ਨਾਮ ਬਣਿਆ, ਚੰਗੇ ਬੈਂਕ ਨੇ, ਪਰ ਜ਼ਿਆਦਾਤਰ ਹੁਣ ਨਵੇਂ ਨਵੇਂ ਨਾਮਾਂ ਦੇ ਹੇਠ ਇੰਨੇ ਬੈਂਕ ਆ ਗਏ, ਉਹ ਇੱਕ ਸਮਝ ਲਓ ਫਰਜ਼ੀ ਕੰਪਨੀਆਂ ਹੀ ਨੇ।
ਚੰਗੇ ਨਾ, ਹਾਂ।
ਹੁਣ ਉੱਥੇ ਅਸੀਂ ਕਿਹਨੂੰ ਕਹਾਂਗੇ ਕਿ ਕਿਹਨੂੰ ਕਲੇਮ ਕਰਾਂਗੇ? ਜਿਹੜੇ ਸਰਕਾਰੀ ਬੈਂਕ ਨੇ, ਇਹਨਾਂ ਦੇ ਵਿੱਚ ਤਾਂ ਹੁਣ ਸਰਕਾਰ ਦੀ ਮੁੱਢਲੀ ਕੋਈ ਜ਼ਿੰਮੇਵਾਰੀ ਤਾਂ ਹੋਵੇਗੀ।
ਬਿਲਕੁਲ।
ਜੇਕਰ ਉੱਥੇ ਤਾਂ ਸਿਰਫ ਜਿਹੜੀਆਂ ਉਹਨਾਂ ਦੇ ਵੱਲੋਂ ਸ਼ਰਤਾਂ ਲਾਗੂ ਹੁੰਦੀਆਂ ਨੇ, ਸਰਕਾਰੀ ਵਿੱਚ ਬਿਲਕੁਲ ਵੀ ਇਹ ਸ਼ਰਤਾਂ ਲਾਗੂ ਨਹੀਂ ਹੁੰਦੀਆਂ ਕਿ ਤੁਹਾਡਾ ਆਪਣੇ ਆਪ ਪੈਸਾ ਕੱਢ ਕੇ ਤੁਹਾਡੀ FD ਕਰਤੀ, ਉਹ 'ਤੇ ਵਿਆਜ ਇੰਨਾ ਦਿੱਤਾ, ਇੰਨੀ ਕਟੌਤੀ ਲਗਾਤੀ। ਅੱਜ ਤੱਕ ਉਹ ਸਰਕਾਰੀ ਬੈਂਕਾਂ ਵਿੱਚ PNB ਵਗੈਰਾ ਜੇ ਆਪਾਂ ਦੇਖੀਏ ਨਹੀਂ ਆਇਆ। ਪਰ ਇੱਥੇ ਇਹ ਤੁਹਾਨੂੰ ਵੱਡੇ ਵੱਡੇ ਦਾਅਵੇ ਵਾਅਦੇ ਕਰਦੇ, ਜਦੋਂ ਬੈਂਕ ਵਾਲੇ ਤਾਂ ਅੱਜ ਤੱਕ ਜਾਂਦੇ ਹੀ ਨਹੀਂ ਵੀ ਤੁਹਾਨੂੰ ਇਹ ਦਵਾਂਗੇ, ਇਹ ਕਰਾਂਗੇ, ਸਾਡੇ ਕੋਲ ਪੈਸਾ ਜਮ੍ਹਾਂ ਕਰਾਓ।
ਹਾਂ, ਬਿਲਕੁਲ।
ਇਹ ਕਰਵਾ ਕੇ ਫਿਰ ਤੁਹਾਡੇ ਸ਼ਰਤਾਂ ਲਾਗੂ ਹੁੰਦੀਆਂ ਨੇ। ਇਹ ਮੈਂ ਵੀ ਖੁਦ ਫਸ ਕੇ ਦੇਖ ਚੁੱਕਾ, ਤਾਂ ਤਜਰਬਾ ਹੋਇਆ ਦੋ ਵਾਰੀ। ਇੱਕ ਵਾਰੀ ਤਾਂ ਮੈਂ ਆਪਣੇ ਖਪਤਕਾਰ ਫੋਰਮ ਜਿਹੜੀ ਹੈਗੀ ਆਪਣੀ ਕੰਜ਼ਿਊਮਰ ਕੋਰਟ, ਉਸਨੇ ਰਾਹੀਂ ਪੈਸਾ ਵਾਪਸ ਲਿਆ ਇਹਨਾਂ ਤੋਂ, ਪ੍ਰਾਈਵੇਟਾਂ ਤੋਂ। ਤੇ ਦੂਜੀ ਵਾਰੀ ਤੇ ਜਦੋਂ ਉਹ ਇੱਦਾਂ ਹੀ FDਆਂ ਬਣਾ ਕੇ ਮੇਰਾ ਪੈਸਾ ਕਮਾਈ ਜਾਣ, ਪੈਸਾ ਦੇਣ ਵਿੱਚ ਨਾ ਆਉਣ, ਸਾਡੇ ਮੁੱਲਾਂਪੁਰ ਸਥਿਤ ਇੱਕ ਬੈਂਕ ਹੈ, ਉੱਥੋਂ ਵੀ ਫਿਰ ATM ਜਾਰੀ ਕਰਵਾ ਕੇ ਉਹ ਪੈਸਾ ਸਾਰਾ ਮੈਂ ਕਢਵਾਇਆ। ਸੋ ਜੋ ਹੁਣ ਕੁਝ ਆਪਣੇ ਨਿਊ ਚੰਡੀਗੜ੍ਹ ਦੇ ਵਿੱਚ ਹੋਇਆ, ਹੋਰ ਵੀ ਬਹੁਤ ਥਾਵਾਂ 'ਤੇ ਅਜਿਹੀਆਂ ਖਬਰਾਂ ਆਉਂਦੀਆਂ, ਪਰ ਬੈਂਕ ਮੈਨੇਜਰ ਠੀਕ ਹੈ, ਕੈਸ਼ੀਅਰ ਦੇ ਰਾਹੀਂ ਬਿਨਾਂ ਕੈਸ਼ ਨਹੀਂ ਨਿਕਲਦਾ, ਬੈਂਕ ਮੈਨੇਜਰ ਨੇ ਠੱਗੀ ਕੀਤੀ ਹੈ। ਪਰ ਤੇਜੀ ਇੱਥੇ ਇੱਕ ਗੱਲ ਇਹ ਹੈਗੀ, ਜਦੋਂ ਆਪਾਂ ਪੈਰਵਾਈ ਕਰ ਰਹੇ ਹਾਂ, ਆਪਣਾ ਹਿਸਾਬ ਕਿਤਾਬ ਦੇਖ ਰਹੇ ਹਾਂ, ਤਾਂ ਠੱਗੀ ਨਹੀਂ ਹੋ ਸਕਦੀ। ਉਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਵੀ ਦੇਖੋ ਸਾਡੇ ਇਲਾਕੇ ਦੇ ਨੇ ਗਾਹਕ, ਗਲਤੀ ਉਹਨਾਂ ਦੀ ਵੀ ਹੋਈ ਹੈ।
ਹਾਂ। ਹਾਂ।
ਜਦੋਂ ਇਹ ਮੈਂ ਦੇਖਣ ਦੀ ਕੋਸ਼ਿਸ਼ ਕਰੀ, ਤੁਸੀਂ ਵੀ ਜਾਂਚਿਆ ਹੋਵੇਗਾ ਵੀ ਹੋਇਆ ਕਿਵੇਂ। ਅਸੀਂ ਆਪਣਾ ਦੇਖਦੇ, ਮੈਸੇਜ ਆਉਂਦਾ, ਕਾਪੀ ਸਾਡੇ ਕੋਲ ਹੈ, ਕਿੰਨਾ ਪੈਸਾ ਨਿਕਲਿਆ, ਕਿੰਨਾ ਪਿਆ। ਉਹ ਤਾਂ ਲੋਕਾਂ ਨੇ ਬਹੁਤ ਗੁਪਤ ਤੌਰ 'ਤੇ ਇਹ ਦੱਸਿਆ ਕਿ ਉਹ ਬੈਂਕ ਮੈਨੇਜਰ ਇਸ ਤਰ੍ਹਾਂ ਲਾਲਚ ਦੇ ਵਿੱਚ ਵਿਸ਼ਵਾਸ ਬਣਾ ਲੈਂਦਾ ਸੀ। ਤੁਹਾਨੂੰ ਕਹਿਣਾ, ਹਰਤੇਜ ਸਿੰਘ, ਜਦੋਂ ਵੀ ਤੁਹਾਨੂੰ ਪੈਸੇ ਦੀ ਲੋੜ ਹੈ ਦੱਸ ਦੇਣਾ, ਕੋਈ ਗੱਲ ਨਹੀਂ, ਦੇਖੋ ਤੁਹਾਡਾ ਕੰਮ ਮੈਂ ਸਾਰ ਸਕਦਾ, 2 ਲੱਖ, 4 ਲੱਖ, 5 ਲੱਖ, ਪਰ ਤੁਹਾਨੂੰ ਜਿੱਦੇ ਤੁਸੀਂ ਬਾਹਰ ਵੀ ਮੈਨੂੰ ਫੋਨ ਕਰ ਦੇਣ, ਕਹਿੰਦੇ ਵੀ ਫੋਨ ਕਰੇ ਤਾਂ ਇਹ ਘਰੇ ਪੈਸਾ ਭੇਜ ਦਿੰਦਾ ਸੀ ਬੰਦੇ ਕੋਲ ਬੰਦੇ, ਇੰਨਾ ਵਿਸ਼ਵਾਸ ਬਣਾ ਲਿਆ।
ਅੱਛਾ, ਇੰਨਾ ਇੰਨਾ ਵਿਸ਼ਵਾਸ ਬਣਾ ਲਿਆ ਸੀ।
ਤੁਸੀਂ ਕਹਿਣਾ ਵੀ ਅੱਜ ਪਰ ਇਹ ਹੈ ਲੋਕਾਂ ਦਾ ਪੈਸਾ, ਉਹ ਕਹਿੰਦਾ ਫਿਰ ਵਾਪਸ ਕਰ ਦਿਓ, ਫਿਰ ਆਪਾਂ ਜਮ੍ਹਾਂ ਕਰ ਦਾਂਗੇ। ਤੁਸੀਂ ਕਹਿਣਾ ਵੀ ਮੈਨੂੰ ਕਿਆ ਲੋੜ ਹੈ ਕਿਸੇ ਤੋਂ ਮੰਗੇ, ਤੁਹਾਨੂੰ ਐਮਰਜੈਂਸੀ ਲੋੜ ਪੈ ਗਈ, ਫੋਨ ਕਰਦੇ ਵੀ ਮੈਂ ਗਿਆ ਮੈਂ ਪਟਿਆਲੇ, ਘਰੇ ਤੁਹਾਡੇ 2 ਲੱਖ ਰੁਪਈਆ, 4 ਲੱਖ ਰੁਪਈਆ, 5 ਪਹੁੰਚ ਜਾਂਦਾ ਸੀ। ਤੁਹਾਡਾ ਇੰਨਾ ਵਿਸ਼ਵਾਸ ਬਣ ਗਿਆ। ਫਿਰ ਇਹ ਮੈਨੇਜਰ ਕਹਿੰਦਾ ਰਿਹਾ ਵੀ ਮਸ਼ੀਨ ਖਰਾਬ ਹੈ, ਅਜੇ ਇਹਦੇ ਵਿੱਚ ਆਪਾਂ ਜਿਹੜਾ ਹੈਗਾ ਐਂਟਰੀ ਨਹੀਂ ਹੋ ਸਕਦੇ।
ਐਂਟਰੀ ਨਹੀਂ ਕਰ ਸਕਦੇ, ਐਂਟਰੀ ਨਹੀਂ ਹੋ ਸਕਦੀ।
5 ਮਹੀਨੇ ਮਸ਼ੀਨ ਬੰਦ ਹੈ, ਆਪਾਂ ਕਦੋਂ ਫਿਰ ਬੈਂਕ ਮੈਂ ਦੂਜੀ ਵਾਰੀ ਕਹੂੰਗੇ, ਤਿੰਨੀ ਵਾਰੀ ਕਹੂੰਗੇ।
ਹਾਂ,
ਪਰ ਉਹ ਬੋਲਦੇ ਕਿਉਂ ਨਹੀਂ ਸੀ ਕਿ ਹਰਮਨ ਪਿਆਰਾ ਹੈ ਸਾਡਾ, ਸਾਨੂੰ ਦੋਸਤ ਬਣ ਗਿਆ, ਸਾਨੂੰ ਪੈਸੇ ਦਿੰਦਾ, ਅਸੀਂ ਕਿਉਂ ਕਹੂੰਗੇ ਇਹਨੂੰ ਵੀ ਉਹ ਕਹੂਗਾ ਤੁਹਾਨੂੰ ਇੰਨਾ ਵੀ ਮੇਰੇ 'ਤੇ ਵਿਸ਼ਵਾਸ ਨਹੀਂ।
ਦੋਸਤ ਬਣ ਗਿਆ। ਹੂੰ ਹੂੰ ਭਰੋਸਾ ਨਹੀਂ, ਹਾਂ।
ਉਹਦੇ ਵਿੱਚ ਕਹਿੰਦੇ ਫਿਰ ਜੇ ਤੈਂ 5000 ਕਢਾਇਆ ਤਾਂ ਜ਼ੀਰੋ ਲਾ ਕੇ 50,000 ਬਣਾ ਦਿੱਤਾ ਜਾਂਦਾ ਸੀ।
ਹੂੰ ਹੂੰ
ਐਦਾਂ ਉਹ ਕਿੰਨੇ ਸਮੇਂ ਤੇ ਫਰਾਡ ਚੱਲ ਰਿਹਾ ਸੀ। ਲੋਕਾਂ ਨੂੰ ਇੱਕ ਲਾਲਚ ਤਾਂ ਸਾਡਾ ਹੈ ਸੀ ਨਾ ਕਿਤੇ ਨਾ ਕਿਤੇ ਵੀ ਅਸੀਂ ਆਪਣਾ ਹਿਸਾਬ ਕਿਤਾਬ ਹੀ ਨਹੀਂ ਦੇਖਿਆ।
ਲਾਲਚ। ਹੂੰ ਹੂੰ
ਹੁਣ ਉਹ ਦੇਖੋ ਲੱਖਾਂ ਰੁਪਏ ਦੇ ਕਰਕੇ, ਪਰ ਹੋ ਸਕਦਾ ਠੀਕ ਹੈ ਪੁਲਿਸ ਨੇ ਫੜਿਆ, ਜੇ ਨਹੀਂ ਫੜਿਆ ਜਾਂ ਪੁਲਿਸ ਕਈ ਚਲੋ ਦੋਸ਼ ਲਗਾ ਰਹੇ ਨੇ ਜਿਨ੍ਹਾਂ ਦਾ ਨਹੀਂ ਹੁੰਦਾ, ਉਹ ਵੀ ਸੱਚੇ ਨੇ ਕਿ ਕਾਰਵਾਈ ਨਹੀਂ ਹੋ ਰਹੀ, ਸਾਡੀ ਠੱਗੀ ਹੋ ਗਈ, ਸਾਡਾ ਪੈਸਾ ਵਾਪਸ ਆਵੇ, ਉਹ ਸਾਹਮਣੇ ਆਵੇ।
ਹੂੰ ਹੂੰ
ਹੋ ਸਕਦਾ ਪੁਲਿਸ ਭਾਲ ਕਰਦੀ ਹੋਵੇ, ਪਰ ਪਹਿਲਾਂ ਉਹਨੇ ਆਪਣੇ ਕਾਗਜ਼ ਪੱਤਰਾਂ ਦੀ ਤਿਆਰੀ ਕਰ ਰੱਖੀ ਹੋਵੇ, ਪਰਿਵਾਰ ਬਾਹਰ ਕੱਢਤਾ ਹੋਵੇ, ਇੱਥੇ ਪ੍ਰਾਪਰਟੀ ਵੇਚ ਕੇ ਆਪ ਵੀ ਆ ਵੱਡੇ ਵੱਡੇ ਜਿਵੇਂ ਅੰਬਾਨੀ ਅਡਾਨੀਆਂ ਦੇ ਅੱਗੇ ਠੱਗੀਆਂ ਕਰ ਕਰਕੇ ਇਹਦੇ ਕਰਿੰਦੇ ਅੱਗੇ ਭੱਜੇ ਨੇ
ਹੂੰ ਹਾਂ ਹੂੰ ਹੂੰ
ਮੋਦੀ ਵਰਗੇ, ਤੇ ਹੋ ਸਕਦਾ ਬਾਹਰ ਭੇਜਤਾ ਜਾਂ ਕਿਵੇਂ ਗਿਆ, ਉਹ ਤਾਂ ਦੇਖੋ ਹੁਣ ਜਾਂਚ ਪੜਤਾਲ ਵਿੱਚ ਆਵੇਗਾ।
ਹਾਂ ਬਿਲਕੁਲ, ਕਿ ਬਾਹਰ ਪੈਸਾ ਭੇਜਤਾ ਹੋਏ ਨੇ। ਹੂੰ ਹਾਂ
ਪਰ ਇੱਥੇ ਇਹ ਜ਼ਰੂਰੀ ਹੈ ਕਿ ਪਹਿਲਾਂ ਤਾਂ ਸਾਡੀ ਗਲਤੀ ਹੈ ਜੇ ਅਸੀਂ ਨਹੀਂ ਕਰਦੇ, ਪਰ ਉਹ ਠੱਗੀ ਬੈਂਕ ਦੇ ਵਿੱਚ ਹੋਈ ਹੈ, ਫਿਰ ਪ੍ਰਾਈਵੇਟ ਬੈਂਕਾਂ ਤੇ ਕਿੰਨਾ ਕੋਈ ਵਿਸ਼ਵਾਸ ਕਰੇਗਾ।
ਹਾਂ ਹੂੰ ਹੂੰ
ਪਰ ਦੇਖੋ ਬੜਾ ਹੀ ਫਰਾਡ ਕਿਸ ਢੰਗ ਨਾਲ ਕਰਿਆ ਬੰਦੇ ਨੇ। ਹੁਣ ਤਾਂ ਗੱਲ ਇਹ ਦੱਸਣੀ ਹੋਗੀ, ਇਹ ਵੀ ਤੁਸੀਂ ਵੀ ਮਾੜਾ ਜਿਹਾ ਖੋਲ੍ਹ ਕੇ ਤੁਸੀਂ ਜਾ ਕੇ ਉੱਥੇ ਦੇਖੀਏ ਕਵਰੇਜ ਵੀ ਇਹ ਹੋਈ ਕਿਵੇਂ ਠੱਗੀ।
ਹੂੰ ਅੱਛਾ, ਉੱਥੇ ਮਤਲਬ ਕਿ ਜਿਹੜੇ ਲੋਕ ਆ ਰਹੇ ਨੇ, ਉਹ ਕਹਿੰਦੇ, ਕੋਈ ਕਹਿੰਦਾ ਕਰੋੜ ਰੁਪਏ ਦੀ ਠੱਗੀ, ਕੋਈ ਕਹਿੰਦਾ 80 ਲੱਖ ਦੀ ਠੱਗੀ, ਕਿ ਇੰਨੀ ਵੱਡੀ ਅਮਾਉਂਟ ਕਿਤੇ ਨਾ ਕਿਤੇ ਬੰਦੇ ਨੇ ਇਨਵੈਸਟਮੈਂਟ ਤਾਂ ਕੀਤੀ ਹੋਣੀ। ਇਹ ਬਹੁਤ ਸਵਾਲ ਲੋਕਾਂ ਦੇ ਖੜੇ ਨੇ। ਕਿਆ ਲੱਗਦਾ ਕਿ ਕੋਈ ਰੀਅਲ ਐਸਟੇਟ ਕੰਪਨੀਆਂ ਵੀ ਹੋ ਸਕਦੀਆਂ ਵੀ ਸ਼ਾਮਲ, ਕਿਉਂਕਿ ਜਿੱਦਾਂ ਨਿਊ ਚੰਡੀਗੜ੍ਹ ਕੰਪਨੀਆਂ ਬਣ ਰਹੀਆਂ ਨੇ ਤਾਂ ਉਹਨਾਂ ਦੇ ਵਿੱਚ ਇੱਕ ਪਿੰਡ ਦੇ ਵਿੱਚ ਇੱਕ ਬੈਂਕ ਖੋਲ੍ਹਣਾ, ਬ੍ਰਾਂਚ ਖੋਲ੍ਹਣੀ, ਇਹ ਵੀ ਸਵਾਲ ਬੜੇ ਖੜੇ ਹੋ ਰਹੇ।
ਬਿਲਕੁਲ, ਇਹ ਹੁਣ ਪਹਿਲਾਂ ਤਾਂ ਜਾਂਚ ਪੜਤਾਲ ਕਰਨੀ ਪਏਗੀ ਕਿੰਨਾ ਪੈਸਾ ਜਮ੍ਹਾਂ ਹੁੰਦਾ ਤੇ ਜ਼ੀਰੋ ਲੋਕਾਂ ਵੱਲੋਂ ਅਗਾ ਦਿੰਦੇ ਜਾਂ ਆਪ ਲਾ ਕੇ ਕੱਢਦਾ ਸੀ, ਕਿਵੇਂ ਕਰਦਾ ਸੀ, ਕਿੰਨਾ ਕਿਸੇ ਦਾ ਜਮ੍ਹਾਂ ਹੋਇਆ, ਕਿੰਨਾ ਨਿਕਲਿਆ।
ਹੂੰ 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 ਹੂੰ
ਇਹ ਦੇਖੋ ਉਹਦੀ ਇਕੱਲੇ ਛਾਪੇਮਾਰੀ ਨਾਲ ਨਹੀਂ, ਹੁਣ ਜੇ ਅਜੇ ਨਹੀਂ ਵੀ ਮਿਲ ਰਿਹਾ, ਇਕੱਲੀ ਪੜਤਾਲ ਤਾਂ ਉਸ ਦੀ ਜਿਹੜਾ ਲੌਕ ਕਰਕੇ ਸਾਰਾ ਹੀ ਰਿਕਾਰਡ ਹੈ ਹੋ ਜਾਣਾ ਚਾਹੀਦਾ।
ਹਾਂ ਹੂੰ ਹੂੰ
ਦੂਜੀ ਜਿਹੜੀ ਇਹ ਬੈਂਕ ਖੁੱਲ੍ਹਣ ਦੀ, ਆਪਾਂ ਤਾਂ ਹੁਣ ਆਪਣੇ ਏਰੀਏ ਵਿੱਚ ਦੇਖ ਰਹੇ ਹਾਂ, ਆਪਣੇ ਜਿਹੜੇ ਆਪਾਂ ਨੂੰ ਬੈਂਕ ਕਿੱਥੇ ਮਿਲਦਾ ਸੀ ਵੱਡੇ ਕਸਬਿਆਂ ਜਾਂ ਸ਼ਹਿਰਾਂ ਵਿੱਚ, ਆਪਣੇ ਨਾਲ ਸਿਰਫ ਸਿਆਲਵਾ, ਖਿਜਰਾਬਾਦ ਜਾਂ ਮੁੱਲਾਂਪੁਰ ਜਾਂ ਕੁਰਾਲੀ।
ਹੂੰ ਕਸ ਹਾਂ ਹੂੰ ਹਾਂਜੀ
ਪਰ ਹੁਣ ਤਕੀਪੁਰ ਲਾ ਲਓ, ਕੰਸਾਲਾ ਲਾ ਲਓ, ਬੂਥਗੜ੍ਹ ਲਾ ਲਓ, ਛੋੜ ਜਿਉਂ ਜਿਉਂ ਨਿਊ ਚੰਡੀਗੜ੍ਹ ਵਿੱਚ ਜ਼ਮੀਨ ਵਿਕ ਰਹੀ ਹੈ, ਉਹ ਤਾਂ ਕੰਪਨੀ ਨੇ ਬਣਾ ਬਣਾ ਕੇ ਬੈਂਕ ਨਵੇਂ ਤੋਂ ਨਵੇਂ ਆ ਕੇ ਆਹ ਰੋਡ 'ਤੇ ਲੈ ਕੇ ਠੇਕੇ ਨੇ ਬੈਂਕ ਖੁੱਲ੍ਹੇ ਹੋਏ ਹੈ।
ਹੂੰ ਪਿੰਡਾਂ ਪਿੰਡਾਂ 'ਚ ਬੈਂਕ ਖੋਲ੍ਹਤੇ। ਹੂੰ ਹੂੰ
ਅਤੇ ਉਹ ਹੁਣ ਜਿਹੜੇ ਪ੍ਰਾਈਵੇਟ ਬੈਂਕ ਇੱਕ ਆ ਕੇ ਸਾਡੇ ਉਹ ਚਾਰ ਚਾਰ ਪਿੰਡਾਂ 'ਤੇ ਕੀ ਬੈਂਕ ਚੱਲਣਗੇ?
ਹਾਂ ਬਿਲਕੁਲ ਬਿਲਕੁਲ।
ਗੱਲ ਤਾਂ ਇਹ ਹੈ ਨਾ, ਹੁਣ ਕਿੰਨੇ ਬੈਂਕ ਬਣੇ ਨੇ।
ਹੂੰ
ਸੋ ਇਹ ਗੱਲ ਹੈਗੀ ਵੀ ਕਿਤੇ ਨਾ ਕਿਤੇ ਸਰਕਾਰ ਫਿਰ ਪਹਿਲਾਂ ਕਿਉਂ ਨਹੀਂ ਸ਼ਿਕੰਜਾ ਕੱਸਦੀ?
ਹੂੰ
ਇਹ ਆਪਾਂ ਜ਼ਰੂਰ ਭਾਵੇਂ ਦੋਸ਼ ਵੀ ਨਹੀਂ ਲਾਉਂਦੇ, ਸਭ ਕੁਝ ਸਾਹਮਣੇ ਆਉਂਦਾ, ਮਿਲੀ ਭੁਗਤ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ ਹੈ।
ਹੂੰ ਹੂੰ ਕਿਆ ਲੱਗਦਾ ਕਿ ਪੁਲਿਸ ਤੇ ਇੰਨੀ ਦੂਰ ਚਲਾ ਗਿਆ ਮਹਿਕਮੇ 'ਚ, ਜਿਹੜਾ ਕਾਫੀ ਛਾਪੇਮਾਰੀ ਤੋਂ ਬਾਅਦ ਵੀ ਅਜੇ ਗ੍ਰਿਫਤਾਰ ਨਹੀਂ ਹੋ ਰਿਹਾ? ਇਹ ਵੀ ਲੋਕ ਇਹ ਸੋਚ ਰਹੇ ਨੇ ਕਿ ਇਕੱਲੇ ਕੈਸ਼ੀਅਰ ਨੂੰ ਹੀ ਗ੍ਰਿਫਤਾਰ ਕਰਕੇ ਪੁਲਿਸ ਖਾਨਾ ਪੂਰਤੀ ਕਰ ਰਹੀ ਹੈ, ਜਾਂ ਫਿਰ ਕਿਤੇ ਨਾ ਕਿਤੇ ਅਜੇ ਇੱਦਾਂ ਦੇ ਸੋਰਸ ਲਾ ਕੇ ਜਿਹੜੇ ਪੁਲਿਸ ਗ੍ਰਿਫਤਾਰ ਕਰ ਸਕਦੀ ਹੈ ਕਿ ਜਿਹੜਾ ਪਹਿਲਾਂ ਬੜੇ ਬੜੇ ਮੁਜਰਮ ਜਿਹੜੇ ਪੁਲਿਸ ਨੇ ਫੜੇ ਨੇ?
ਦੇਖੋ ਹੋ ਸਕਦਾ ਚਲੋ ਭੱਜ ਗਿਆ, ਜਿਵੇਂ ਆਪਾਂ ਪਹਿਲਾਂ ਗੱਲ ਕਰੀਏ, ਬਾਹਰ ਨਿਕਲ ਗਿਆ, ਪਰ ਇਹ ਤਾਂ ਹੁਣ ਇਨਵੈਸਟੀਗੇਸ਼ਨ ਵਿੱਚ ਸਾਹਮਣੇ ਆਵੇ ਕਿ ਕਿਤੇ ਨਾ ਕਿਤੇ ਜਾ ਕੇ ਉਹਨਾਂ ਨੂੰ ਸਵਾਲ ਪੁੱਛੇ ਜਾਣ ਕਿ ਉਹਦਾ ਫੈਮਿਲੀ ਕਿੱਥੇ ਹੈ ਜਾਂ ਉਹਦੀ ਰਿਹਾਇਸ਼ ਕਿੱਥੇ ਸੀ, ਕਿਹੜੀ ਉਹਦੀ ਪ੍ਰਾਪਰਟੀ ਹੈ।
ਹੂੰ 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 ਹੂੰ
ਜੇਕਰ ਕਰਨਾ ਹੋਵੇ ਤਾਂ ਸਭ ਕੁਝ ਖੰਗਾਲਾ, ਤੂੰ ਮੈਂ ਛੋਟਾ ਮੋਟਾ ਕੰਮ ਕਰ ਲਓ, ਆਪਣਾ ਸਾਰਾ ਕੁਝ ਪਿੱਛੇ ਦੇਖਦੇ ਨਹੀਂ ਰਿਕਾਰਡ ਕਰਕੇ, ਪਰ ਉਹਦਾ ਕਿਉਂ ਨਹੀਂ ਦੇਖਿਆ ਜਾ ਰਿਹਾ?
ਹੂੰ ਹੂੰ ਹੂੰ
ਲੋਕਾਂ ਪ੍ਰਤੀ ਕੋਈ ਗੰਭੀਰਤਾ ਹੈ ਨਹੀਂ, ਕੋਈ ਫਰਜ਼ ਤਾਂ ਬਣਦਾ ਵੀ ਐਡੀ ਵੱਡੀ ਠੱਗੀ ਹੋਈ ਹੈ, ਪਰ ਉਸ ਨੂੰ ਸ਼ਾਇਦ ਹਾਈਲਾਈਟ ਨਹੀਂ ਕਰਨਾ ਚਾਹੁੰਦੇ।
ਹੂੰ ਹੂੰ ਜਿਹੜਾ ਇਹ ਕਰੋੜਾਂ ਰੁਪਏ ਦੀ ਠੱਗੀ ਹੋਈ ਹੈ, ਇਹਦੇ ਵਿੱਚ ਕਿਆ ਲੱਗਦਾ ਕਿ ਜਿਹੜੇ ਗ੍ਰਾਹਕ ਨੇ ਉਹਨਾਂ ਦੇ ਪੈਸੇ ਵਾਪਸ ਕਰਨ ਲਈ ਸੌਖਾ ਜਿਹੜਾ ਬੈਂਕ ਆਪਣੇ ਕਾਗਜ਼ ਪੱਤਰ ਤਿਆਰ ਕਰ ਲੇਗਾ, ਜਾਂ ਕਿਤੇ ਨਾ ਕਿਤੇ ਬਹੁਤ ਉਲਝਣਦਾਰੀ ਕੇਸ ਬਣ ਗਿਆ ਇਹ, ਕਿਉਂਕਿ ਕੋਈ ਕਹਿੰਦਾ ਮੇਰਾ 80 ਲੱਖ, ਕੋਈ ਕਹਿੰਦਾ ਕਰੋੜ ਹੈ?
ਨਹੀਂ ਹੈ, ਉਲਝਣਦਾਰੀ ਹੈ। ਦੇਖੋ, ਪਹਿਲਾਂ ਤਾਂ ਪੜਤਾਲ ਹੋਏਗੀ ਕਿੰਨਾ ਪੈਸਾ ਆਇਆ ਸੀ, ਕਿੰਨਾ ਉਹਨੇ ਨਕਲੀ ਲਾ ਲਾ ਕੇ ਜੀਰੋ ਤਿਆਰ ਕੀਤਾ ਜਾਂ ਕਿੰਨਾ ਕਢਵਾਏ ਸੀ। ਫਿਰ ਉਸ ਤੋਂ ਬਾਅਦ ਹੁਣ ਬੈਂਕ ਦੀ ਕਿਹੜੀ ਪ੍ਰਾਪਰਟੀ ਉੱਤੇ, ਕੌਣ ਬੰਦਾ ਹੋਏਗਾ ਉਹ ਜਿਸ ਤੋਂ ਉਹ ਕਢਵਾਇਆ ਜਾਵੇ। ਹੁਣ ਠੀਕ ਹੈ, ਆਪਾਂ ਮੰਨਦੇ ਕਿ ਕੈਸ਼ੀਅਰ ਨੂੰ ਵੀ ਦੇਖਣਾ ਚਾਹੀਦਾ ਸੀ ਵੀ ਇੰਨਾ ਪੈਸਾ ਨਿਕਲਿਆ, ਉਹ ਕਿੱਥੇ ਗਿਆ। ਹੋ ਸਕਦਾ ਫਿਰ ਜਾਂ ਮਿਲੀ ਭੁਗਤ ਹੋਵੇ ਮੈਨੇਜਰ, ਜੇ ਮੈਨੇਜਰ ਇਕੱਲਾ ਕੀ ਕਰਦਾ, ਪਰ ਕੱਢ ਕੇ ਤਾਂ ਕੈਸ਼ੀਅਰ ਦੇ ਸਾਈਨਾਂ ਨਾਲ ਜਾਣੇ ਨਾ। ਇੱਥੇ ਕਿਤੇ ਨਾ ਕਿਤੇ ਸਵਾਲ ਤਾਂ ਖੜੇ ਹੁੰਨੇ। ਬੈਂਕ ਠੱਗੀ ਬੈਂਕ ਵੱਲੋਂ ਵੀ ਹੋਈ ਹੈ, ਸਰਕਾਰਾਂ ਅਜਿਹੇ ਫਰਜ਼ੀ ਬਾੜੇ ਦੀਆਂ ਜਿਹੜੀਆਂ ਕੰਪਨੀਆਂ ਬਣਾ ਬਣਾ ਕੇ ਬੈਂਕ ਖੁੱਲ੍ਹ ਰਹੇ ਨੇ, ਉਹਨਾਂ ਦੀ ਪੜਤਾਲ ਕਿਉਂ ਨਹੀਂ? ਤੇ ਲੋਕਾਂ ਨੂੰ ਵੀ ਇਹ ਹੈ ਵੀ ਆਪਣੇ ਲਾਲਚ ਵਿੱਚ ਨਾ ਪਈਏ, ਘੱਟੋ ਘੱਟ ਆਪਣੀ ਪਹਿਰੇਦਾਰੀ ਤਾਂ ਖੁਦ ਆਪ ਕਰੀਏ। ਕਿਉਂਕਿ ਇਹ ਕੋਆਪਰੇਟਿਵ ਸੁਸਾਇਟੀਆਂ, ਇੱਥੇ ਬੰਦਾ ਉਹ ਕਰਦਾ, ਕਾਪੀਆਂ ਕੋਲ ਰੱਖ ਲੈਂਦੇ ਕਈ ਵਾਰੀ ਸੈਕਟਰੀ, ਤੁਹਾਨੂੰ ਲੋੜ ਹੈ ਤੁਸੀਂ ਪੈਸੇ ਲੈ ਜਾਓ, ਉਹਨਾਂ ਤੋਂ ਆਪਾਂ ਖੇਤੀਬਾੜੀ ਤੇ 6 ਮਹੀਨੇ ਬਾਅਦ ਦੇਣੇ ਹੁੰਦੇ, ਲੈ ਲੈਂਦੇ। ਪਰ ਉਹ ਵੱਡੇ ਵੱਡੇ ਧਾਂਦਲੀਆਂ ਇਹਨਾਂ ਸੁਸਾਇਟੀਆਂ ਦੇ ਵਿੱਚ ਆਉਂਦੀਆਂ, ਕਿਤੇ ਉਹ ਗਲਤੀਆਂ ਸਾਡੀਆਂ ਹੁੰਦੀਆਂ ਵੀ ਚੱਲ ਸਾਨੂੰ ਪੈਸੇ ਮਿਲ ਰਹੇ ਨੇ, ਪਰ ਆਪਣਾ ਹਿਸਾਬ ਕਿਤਾਬ ਸਹੀ ਰੱਖੋ, ਲਿਖ ਕੇ ਦੇਣਾ, ਲਿਖ ਕੇ ਲੈਣਾ।
ਅੱਛਾ, ਜਿਹੜਾ ਤੁਸੀਂ ਕਿਹਾ ਕਿ ਪਿੰਡ ਪਿੰਡ 'ਚ ਬੈਂਕ ਖੁੱਲ੍ਹ ਗਏ, ਕਿ ਜਿਹੜੀ ਕੰਪਨੀਆਂ, ਕਿ ਲੱਗਦਾ ਕਿ ਕੰਪਨੀਆਂ ਨਾਲ ਵੀ ਰਾਬਤਾ ਹੈ ਉਹਨਾਂ ਬੈਂਕਾਂ ਦਾ? ਕਿਉਂਕਿ ਕੰਪਨੀਆਂ ਜਿਹੜੇ ਲੋਕਾਂ ਦੀ ਜ਼ਮੀਨਾਂ ਖਰੀਦ ਰਹੀਆਂ ਨੇ, ਉਹਨਾਂ ਦੇ ਪੈਸੇ ਕਿਤਨੇ ਕਰੋੜ, 1.5 ਕਰੋੜ, 1.25 ਕਰੋੜ ਉਹਨਾਂ ਬੈਂਕਾਂ 'ਚ ਜਮ੍ਹਾਂ ਹੋ ਰਹੇ ਨੇ, ਜਿਹੜੇ ਬੈਂਕ ਪਿੰਡਾਂ 'ਚ ਖੁੱਲ੍ਹ ਰਹੇ ਨੇ, ਨਾ ਕਿ ਜਿਹੜੇ ਵੱਡੇ ਸ਼ਹਿਰਾਂ 'ਚ ਬੈਂਕ ਖੁੱਲ੍ਹੇ ਹੋਏ ਨੇ।
ਦੇਖੋ, ਕੰਪਨੀਆਂ ਤਾਂ ਇਹ ਹੈ ਵੀ ਮੈਂ ਤਾਂ ਪਹਿਲਾਂ ਵੀ ਇਹ ਗੱਲ ਕਹੀ ਤੇ ਜੀ ਵੀ ਉਹ ਬੈਂਕ ਹੀ ਕੰਪਨੀਆਂ ਨੇ। ਕਿਉਂ? ਕਿਉਂਕਿ ਜਦੋਂ ਪ੍ਰਾਈਵੇਟ ਤੌਰ ਤੇ ਕਹੇ ਤਾਂ ਪ੍ਰਾਈਵੇਟ ਆਪਾਂ ਚਾਰ ਜਣੇ ਪੈਸੇ ਵਾਲੇ ਬੰਦੇ ਕੋਈ ਇਕੱਠੇ ਹੋਏ, ਉਹ ਇੱਕ ਬੈਂਕ ਸਥਾਪਿਤ ਕਰ ਲਿਆ। ਫਿਰ ਜਿਹੜੇ ਪ੍ਰਾਪਰਟੀ ਡੀਲਰ ਵਗੈਰਾ ਨੇ ਆਪਣਾ ਕੋਈ ਧਨ ਰੱਖਣ ਕਰਨਾ ਇਹਨਾਂ ਨੇ, ਉਹ ਵੀ ਮਿਲ ਕੇ ਜਿਹੜੇ ਵੱਡੇ ਵੱਡੀਆਂ ਫਰਮਾਂ ਤੋਂ ਇੱਕ ਦੱਸ ਰਹੇ ਕੰਪਨੀਆਂ ਚੱਲ ਰਹੀਆਂ ਨੇ ਅੱਜ, ਪ੍ਰਾਪਰਟੀ ਖਰੀਦ ਰਹੀਆਂ ਨੇ, ਪਲਾਟ ਉਸਾਰ ਰਹੇ ਨੇ, ਕੋਈ ਵੀ ਆਪਣੇ ਮਿਲ ਕੇ ਜੇ ਬੈਂਕ ਉਹ ਸ਼ਰਤਾਂ ਪੂਰੀਆਂ ਕੀਤੀਆਂ ਤੇ ਉਹ ਤੋਂ ਬਾਅਦ ਆਪਣੇ ਇੱਕ ਕੰਪਨੀ ਦੀ ਤਰ੍ਹਾਂ ਹੀ ਉਹਨੂੰ ਬੈਂਕ ਦਾ ਨਾਂ ਦੇਤਾ। ਸੋ ਜਿਵੇਂ ਆਪਣਾ ਮੁੱਲਾਂਪੁਰ ਗਰੀਬਦਾਸ ਦੇ ਨਿਊ ਚੰਡੀਗੜ੍ਹ ਏਰੀਆ, ਇੱਥੋਂ ਮਾਜਰੀ ਬਲਾਕ ਤੋਂ ਲੈ ਕੇ ਦੇਖੋ, ਇੰਨਾ ਕੋਈ ਕਿਸੇ ਕੋਲ ਪੈਸਾ ਨਹੀਂ ਹੋਣਾ ਜਿੰਨੇ ਬੈਂਕ ਖੁੱਲ੍ਹ ਗਏ ਨੇ।
ਅੱਛਾ, ਜਿਸ ਤਰੀਕੇ ਨਾਲ ਲੋਕ ਕਹਿ ਰਹੇ ਨੇ ਕਿ ਸਾਡਾ ਭਰੋਸਾ ਉੱਠ ਗਿਆ ਬੈਂਕਾਂ ਦੇ ਉੱਤੇ, ਤਾਂ ਕੀ ਸਮਝ ਕੇ ਲੋਕ ਜਿਹੜੇ ਬੈਂਕਾਂ 'ਚ ਪੈਸੇ ਜਮ੍ਹਾਂ ਕਰਾਉਣ ਜਾਂ ਕੀ ਦੇਖਣ ਬੈਂਕਾਂ ਦਾ? ਕਿਉਂਕਿ ਸਰਕਾਰੀ ਬੈਂਕ ਦੀ ਤੁਸੀਂ ਬਹੁਤ ਤਾਰੀਫ ਕੀਤੀ, ਕਈ ਪ੍ਰਾਈਵੇਟ ਵੀ ਬਹੁਤ ਵਧੀਆ ਨੇ, ਇਹੋ ਜਿਹੀ ਗੱਲ ਨਹੀਂ ਪ੍ਰਾਈਵੇਟ ਵੀ ਵਧੀਆ ਨੇ।
ਪ੍ਰਾਈਵੇਟ ਕਈ
ਤਾਂ ਜਿਸ ਤਰ੍ਹਾਂ ਹੁਣ ਛੋਟੀ ਬ੍ਰਾਂਚ ਹੁੰਦੀ ਹੈ, ਕਈ ਲੋਕ ਇਹ ਵੀ ਕਹਿ ਰਹੇ ਸੀ ਕਿ ਇਹ ਪਿੰਡ ਦੇ ਵਿੱਚ ਇਹ ਲੱਗਦਾ ਕਿ ਜਿਸ ਤਰ੍ਹਾਂ ਕੋਈ ਡਾਕਖਾਨਾ ਹੋਵੇ, ਡਾਕਖਾਨੇ ਦੇ ਪ੍ਰਤੀ ਕੀ ਬੈਂਕ ਖੋਲ੍ਹਿਆ ਹੋਇਆ, ਕਿ ਅਗਰ ਐਡੀ ਵੱਡੀ ਬ੍ਰਾਂਚ ਸੀ ਉਹ ਸ਼ਹਿਰ ਦੇ ਵਿੱਚ ਕਿਉਂ ਨਹੀਂ ਖੋਲ੍ਹੀ?
ਬਿਲਕੁਲ, ਕਈ ਜਿਹੜੇ ਪ੍ਰਾਈਵੇਟ ਬੈਂਕ ਨੇ ਉਹ ਤਾਂ ਸਰਕਾਰੀ ਦੀ ਤਰ੍ਹਾਂ ਹੀ ਲੱਗਦੇ ਨੇ ਜਿਹੜੇ ਅੱਜ ਮੇਨ, ਕਿਉਂਕਿ ਵੱਡੀਆਂ ਬਿਲਡਿੰਗਾਂ, ਹਰ ਪਾਸੇ ਸਿਕਿਉਰਿਟੀ ਦਾ ਅਲੱਗ ਇੰਤਜ਼ਾਮ ਹੈ, ਕਾਊਂਟਰ ਦੇ ਵਿੱਚ ਮੈਨੇਜਰ ਅਲੱਗ ਹੈ ਬੈਠਾ ਤੇ ਕੈਸ਼ੀਅਰ ਦੀ ਅਲੱਗ ਸਿਕਿਉਰਿਟੀ ਹੈ ਉੱਥੇ ਤੇ ਕਲਰਕ। ਇਹਨਾਂ ਕੋਲ ਤਾਂ ਸਿਰਫ ਇੱਕ ਛੋਟੇ ਜਿਹੇ ਕਮਰੇ ਵਿੱਚ, ਉੱਥੇ ਇੱਕ ਕੈਬਿਨ ਵਿੱਚ ਮੈਨੇਜਰ ਬੈਠਾ, ਉੱਥੇ ਨਾਲ ਹੀ ਕੈਸ਼ੀਅਰ ਬੈਠਾ, ਇੱਕ ਸਿਕਿਉਰਿਟੀ ਵਾਲਾ ਏ। ਫਿਰ ਉੱਥੇ ਇਹ ਜਦੋਂ ਫਿਰ ਸ਼ਰਤਾਂ ਕਿਹੜੇ ਹਿਸਾਬ ਨਾਲ ਪੂਰੀਆਂ ਹੁੰਦੀਆਂ?
ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹੇ ਡਿਜੀਟਲ ਇੰਡੀਆ, ਫਿਰ ਡਿਜੀਟਲ ਇੰਡੀਆ ਦੇ ਵਿੱਚ ਕੀ ਇਦਾਂ ਦੇ ਫਰਾਡ ਹੋਣਗੇ, ਕਿਆ ਲੱਗਦਾ?
ਡਿਜੀਟਲ ਇੰਡੀਆ ਕੋਈ, ਦੇਖੋ, ਭਰੋਸਾ ਲੋਕਾਂ ਦਾ ਉੱਠੇਗਾ ਹੀ। ਜਦੋਂ ਕਈ ਵਾਰੀ ਸਰਕਾਰੀ ਤੌਰ ਤੇ ਵੀ ਗਬਨ ਹੋ ਘਾਟੇ ਪੈ ਗਏ। ਕਈ ਬੈਂਕ ਜਦੋਂ ਡੁੱਬਣ ਲੱਗੇ, ਉਹਨਾਂ ਨੇ ਦੂਜੇ ਵਿੱਚ ਰਲੇਵਾਂ ਕਰ ਲਿਆ। ਚਲੋ ਠੀਕ ਆ, ਆਪਣਾ ਪੈਸਾ ਜ਼ਰੂਰ ਸੁਰੱਖਿਅਤ ਰਿਹਾ, ਪਰ ਕਿਤੇ ਨਾ ਕਿਤੇ ਫਿਰ ਲੋਕਾਂ ਨੂੰ ਜਾਣਗੇ ਕਿੱਥੇ? ਜੇਕਰ ਪੈਸਾ ਪ੍ਰਾਈਵੇਟ ਤੌਰ ਤੇ ਰੱਖਦੇ ਤਾਂ ਉੱਧਰ ਠੱਗੀ ਹੋ ਜਾਂਦੀ ਹੈ। ਬੈਂਕ ਜਦੋਂ ਇਹ ਹਾਲਾਤ ਹੋ ਰਹੇ ਨੇ ਸਾਡੇ ਨਾਲ, ਫਿਰ ਲੋਕ ਪੈਸਾ ਆਪਣਾ ਲੈ ਕੇ ਕਮਾਈ ਕਿੱਥੇ ਜਾਣਗੇ? ਵੱਡਿਆਂ ਲੋਕਾਂ ਲਈ ਕੋਈ ਨਹੀਂ, ਉਹਨਾਂ ਨੇ ਤਾਂ ਕਾਲੇ ਚਿੱਟੇ ਕਰ ਲੈਣੇ। ਜਿਹੜੇ ਆਮ ਮਿਹਨਤਕਸ਼ ਲੋਕ ਨੇ, ਜਿਨ੍ਹਾਂ ਦੇ ਕੋਲ ਉਹੀ ਸਰਮਾਇਆ ਸੀ ਬੈਂਕਾਂ ਵਿੱਚ ਰੱਖਿਆ ਹੋਇਆ, ਉਹੀ ਚਲਾ ਗਿਆ ਵਿਚਾਰਿਆਂ ਦਾ, ਫਿਰ ਉਹਦੀ ਭਰਪਾਈ ਕਰੇਗਾ ਕੌਣ? ਜੇ ਸਰਕਾਰਾਂ ਨੇ ਉਹਨੂੰ ਮਨਜ਼ੂਰੀ ਦਿੱਤੀ ਤਾਂ ਫਿਰ ਸਰਕਾਰ ਨੂੰ ਉਹ ਵੀ ਕੋਈ ਸ਼ਰਤ ਵਿੱਚ ਹੋਵੇਗੀ ਕਿ ਜੇ ਬੈਂਕ ਅਜਿਹੀ ਕੋਈ ਗੱਲ ਕਰਦਾ ਜਾਂ ਉਹ ਪੈਸੇ ਦੀ ਜਿਹੜੀ ਸੁਰੱਖਿਆ ਤਾਂ ਲੋਕਾਂ ਦੀ ਕੋਈ ਘਾਟਾ ਪੈਂਦਾ, ਉਹ ਭਰਪਾਈ ਕਿਵੇਂ ਕਰੇਗਾ? ਉਹਨਾਂ ਸ਼ਰਤਾਂ ਦੇ ਤਹਿਤ ਫਿਰ ਉਹ ਬੈਂਕਾਂ ਨੂੰ ਜਾ ਕੇ, ਜਿਵੇਂ ਹੁਣ ਹੋਇਆ ਹੈ ਬਾਂਸੇਪੁਰ ਵਿੱਚ, ਉਹਦੀ ਪੂਰੀ ਇਨਕੁਆਇਰੀ ਹੋਵੇ ਕਿ ਕਿਵੇਂ ਹੋਇਆ, ਕਿਸ ਨੇ ਕੀਤਾ ਤੇ ਇਹ ਕਿੱਥੇ ਗਏ ਨੇ ਤੇ ਉਹਦੀ ਭਰਪਾਈ। ਹੁਣ ਲੋਕਾਂ ਨੂੰ ਤਾਂ ਦਿਨ ਰਾਤ ਨੀਂਦ ਨਹੀਂ ਆ ਰਹੀ, ਜਿਹਦੀ ਆਪਣੀ ਕਮਾਈ ਸਾਰੀ ਚਲੇ ਗਈ।
ਬਿਲਕੁਲ। ਅੱਛਾ, ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਉਸਨੇ ਆਪਣੇ ਮਾਪੇ ਨਾਲ ਵੀ ਠੱਗੀ ਕੀਤੀ ਹੈ ਕਈ ਲੱਖ ਰੁਪਏ ਦੀ, ਕਿ ਉਹਨਾਂ ਦਾ ਪੈਸਾ ਲੈ ਕੇ ਵੀ ਜਿਹੜਾ ਫਰਾਰ ਹੋ ਗਿਆ, ਕਿ ਇੱਕ ਲਾਸਟ ਫੋਨ ਕਾਲ ਜਿਹੜੀ ਆਪਣੇ ਪਿਤਾ ਨੂੰ ਕੀਤੀ ਹੋਈ ਹੈ ਕਿ ਮੇਰੇ ਤੋਂ ਗਲਤੀ ਹੋ ਗਈ।
ਨਹੀਂ, ਦੇਖੋ, ਇਹ ਸ਼ਾਤਰ ਬੰਦਿਆਂ ਦੇ ਕੰਮ ਹੁੰਦੇ ਨੇ। ਬਹੁਤ ਤਰੀਕੇ ਦੇ ਨਾਲ ਲਿਖ ਕਿਵੇਂ ਲੋਕਾਂ ਨੂੰ ਵਿਸ਼ਵਾਸ ਵਿੱਚ ਲਿਆ, ਕਿਵੇਂ ਉਹਨਾਂ ਕੋਲ ਪੈਸਾ ਐਂਟਰੀ ਨਹੀਂ ਸੀ ਕਰਦਾ। ਬਹੁਤ ਇਹ ਸ਼ਾਤਰਤਾ ਦੇ ਨਾਲ ਕਿੰਨਾ ਸਮਾਂ ਲੁੱਟਦਾ ਰਿਹਾ। ਦੇਖੋ, ਭੇਤ ਹੀ ਨਹੀਂ ਖੋਲਣ ਦਿੱਤਾ, ਬਹੁਤ ਤਰੀਕੇ ਨਾਲ ਲੁੱਟ ਕੇ ਲੈ ਗਿਆ ਇਹ।
ਇਹ ਵੀ ਲੋਕਾਂ ਦੇ ਇੱਕ ਸਵਾਲ ਨੇ ਕਿ ਜੇ ਕਿਤੇ ਆਪਾਂ ਬੈਂਕ 'ਚ ਕਿਸੇ 'ਚ ਵੀ ਜਾਈਏ ਤਾਂ ਉੱਥੇ ਕੋਈ ਆਧਾਰ ਕਾਰਡ 'ਚ ਕੋਈ ਗਲਤੀ ਹੋਈ ਵੀ, ਨਾਮ 'ਚ ਗਲਤੀ ਹੈ, ਕਿ ਬੈਂਕ ਉੱਥੇ ਖਾਤਾ ਨਹੀਂ ਖੋਲ੍ਹਦਾ, ਜਾਂ ਉੱਥੇ ਮੰਨ ਲਓ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਵਾਪਸ ਭੇਜ ਦਿੰਦਾ, ਇਹਨੂੰ ਠੀਕ ਕਰਾ, ਦਰੁਸਤ ਕਰਾ ਕੇ ਲਿਆਓ। ਪਰ ਇਹ ਦੱਸਿਆ ਜਾ ਰਿਹਾ ਕਈ ਲੋਕਾਂ ਵੱਲੋਂ ਕਿ ਉੱਥੇ ਜਿਹੜੇ ਜਾਅਲੀ ਆਈਡੀ ਪ੍ਰੂਫ ਤੇ ਖਾਤੇ ਖੋਲ੍ਹੇ ਹੋਏ ਆਪਣੇ ਮਾਂ ਦੇ ਨਾਮ ਤੋਂ, ਆਪਣੇ ਬਾਪ ਦੇ ਨਾਮ ਤੋਂ, ਆਪਣੇ ਨੌਕਰ ਦੇ ਨਾਮ ਤੋਂ, ਕਿ ਇਹ ਚੀਜ਼ ਜਿਹੜੇ ਕੈਸ਼ੀਅਰ ਨੇ ਜਾਂ ਬੈਂਕ ਦੇ ਹੋਰ ਕਰਮਚਾਰੀ ਨੇ, ਕਿ ਉਹਨਾਂ ਨੂੰ ਦਿਸਿਆ ਹੀ ਨਹੀਂ ਹੈ।
ਬਿਲਕੁਲ, ਜੇ ਕੋਈ ਅਜਿਹਾ ਕਰਦਾ ਹੈ, ਅਗਰ ਸਾਡੇ ਦੇਖੋ ਆਧਾਰ ਕਾਰਡ ਵਗੈਰਾ, ਪੈਨ ਕਾਰਡ ਬਾਅਦ ਵਿੱਚ ਅਪਡੇਟ ਵੀ ਹੁੰਦੇ, ਦੁਬਾਰਾ ਮੰਗੇ ਜਾਂਦੇ ਬੈਂਕਾਂ ਵਿੱਚ, ਤਾਂ ਇਹ ਗੱਲ ਤੁਹਾਡੀ ਦਰੁਸਤ ਹੈ ਕਿ ਉੱਪਰੋਂ ਆਡਿਟ ਵੀ ਹੁੰਦਾ ਬੈਂਕਾਂ ਦਾ ਤੇ ਉਸ ਤੋਂ ਉੱਪਰ ਹੋਰ ਟੀਮਾਂ ਨੇ ਕਿ ਉਹਨਾਂ ਨੂੰ ਚੈਕਿੰਗ ਤਾਂ ਰਿਕਾਰਡ ਦੀ ਹੋਣੀ ਚਾਹੀਦੀ ਹੈ ਵੀ ਜਿਹੜੇ ਖਾਤੇ ਸਹੀ ਹੈ ਜਾਂ ਚਲੋ ਉਹਨਾਂ ਨੂੰ ਨਹੀਂ ਪਤਾ ਵੀ ਸਹੀ ਹੈ ਕੀ ਹੈ, ਪਰ ਜਦੋਂ ਉਹ ਪੈਸਾ ਕਿੱਥੋਂ ਆਇਆ, ਤੁਹਾਡੇ ਕੋਲ ਆ ਗਿਆ ਕਿਤੋਂ 5000 ਰੁਪਇਆ ਵੀ, ਤੁਹਾਡੇ ਇੱਕਦਮ ਜਾਂਚ ਸ਼ੁਰੂ ਹੋ ਜਾਂਦੀ, ਫਿਰ ਉਹਦੀ ਕਿਉਂ ਨਹੀਂ ਹੁੰਦੀ?
ਕਿਉਂ ਜਾਂਚ ਨਹੀਂ?
ਕਿਤੇ ਨਾ ਕਿਤੇ ਤਾਂ ਇਹੀ ਹੈ ਗੱਲ ਵੀ ਇਹ ਫਰਜ਼ੀ ਵਾੜਾ ਚੱਲ ਰਿਹਾ ਇੱਕ, ਜਿੱਥੇ ਤੱਕ ਮੈਨੂੰ ਲੱਗ ਰਿਹਾ।
ਕਿੰਨੇ ਕੁ ਦਿਨਾਂ 'ਚ ਲੱਗਦਾ ਕਿ ਪੁਲਿਸ ਜਿਹੜੀ ਇਨਵੈਸਟੀਗੇਸ਼ਨ ਕਰਕੇ ਜਿਹੜਾ ਗ੍ਰਿਫਤਾਰ ਕਰ ਸਕਦੀ ਹੈ ਉਸ ਨੂੰ? ਕਿਉਂਕਿ ਜਿਸ ਤਰੀਕੇ ਨਾਲ ਆਪਾਂ ਚਰਚਾ ਦੇ ਵਿੱਚ ਇਹ ਮੁੱਦਾ ਬਣਿਆ ਹੋਇਆ, ਤਾਂ ਪੁਲਿਸ ਦੇ ਹੱਥ ਲੱਗ ਵੀ ਸਕਦਾ ਜਾਂ ਕਿਤੇ ਨਾ ਕਿਤੇ ਵਿਦੇਸ਼ ਦੇ ਵੀ ਭੱਜ ਸਕਦਾ ਇਹ ਜਿਹੜਾ ਬੈਂਕ ਮੈਨੇਜਰ ਹੈ?
ਉਹ ਇਹ ਹੈ ਆਪਣੇ ਦੇਖੋ ਲੱਗੇ ਹੋਏ ਨੇ, ਪਰ ਉਹਦੀ ਅੱਗੇ ਅਜੇ ਪੁਲਿਸ ਵੱਲੋਂ ਚਲੋ ਹੋ ਸਕਦਾ ਉਹਨਾਂ ਨੇ ਗੁਪਤ ਆਪਣੇ ਰੱਖੇ ਹੋਣ, ਕਿਉਂਕਿ ਆਪਣੀ ਜਾਂਚ ਪੜਤਾਲ ਕਰ ਰਹੇ ਨੇ, ਅਜੇ ਕੋਈ ਖੁਲਾਸਾ ਨਹੀਂ ਕੀਤਾ ਗਿਆ। ਹੋ ਸਕਦਾ ਤੁਸੀਂ ਆਪਣੇ ਚੱਲਦੇ ਵਿੱਚ ਜਾਂ ਡੀਐਸਪੀ ਸਾਹਿਬ ਮੁੱਲਾਂਪੁਰ ਵਧੀਆ ਕੰਮ ਕਰ ਰਹੇ ਨੇ, ਉਹਨਾਂ ਨੂੰ ਵੀ ਫੋਨ ਲਾ ਕੇ ਦੇਖ ਸਕਦੇ ਹੋ ਵੀ ਕਿੰਨਾ ਕੁ ਕੁਛ ਹੋਇਆ, ਆਪਾਂ ਉਹਨਾਂ ਨੂੰ ਪੁੱਛ ਲੈਂਦੇ ਹਾਂ। ਪਰ ਇਹ ਦੇਖੋ, ਇਹ ਪੁਲਿਸ ਦਾ ਆਪਣਾ ਹੈਗਾ, ਉਹਨਾਂ ਨੇ ਕਿਤੇ ਨਾ ਕਿਤੇ ਜਵਾਬਦੇਹੀ ਤਾਂ ਦੇਖੋ ਹੈਗੀ। ਹੋ ਸਕਦਾ ਵੀ ਆਪਾਂ ਉਹਨਾਂ ਨੇ ਲੀਕ ਨਾ ਤੱਥ ਕਰਨੇ ਹੋਣ, ਅਜੇ ਉਹ ਗੁਪਤ ਤੌਰ ਤੇ ਜਾਂਚ ਪੜਤਾਲ ਸਾਰੀ ਦੇਖ ਰਹੇ ਨੇ ਵੀ ਕੀ ਕੀ ਕੁਝ ਹੋਇਆ, ਜੇਕਰ ਕੋਈ ਚੁਕੰਨੇ ਨਾ ਹੋ ਜਾਣ ਕਿ ਜੇ ਕਿਤੇ ਨੇੜੇ ਤੇੜੇ ਹੋਰ ਹੋਵੇ।
ਜਵਾਬਦੇਹੀ ਤਾਂ ਹੈ ਹੀ।
ਪਰ ਹਾਂ, ਉਹਦੀ ਇਹ ਗੱਲ ਹੈ ਵੀ ਲੋਕੇਸ਼ਨ ਕਿਤੇ ਨਾ ਕਿਤੇ ਚਲੋ ਲਗਾਈ ਹੋਏਗੀ ਵੀ ਏਅਰਪੋਰਟ ਤੋਂ ਬਾਹਰ ਨਾ ਜਾ ਸਕੇ। ਸੋ ਆਮ ਬੰਦਾ ਤਾਂ ਜਿਹੜੇ ਫੜਿਆ ਜਾਂਦਾ, ਹੁਣ ਇੱਥੇ ਨੀਰਵ ਮੋਦੀ ਵਰਗੇ ਕਿਵੇਂ ਬਾਹਰ ਨਿਕਲ ਗਏ, ਕਿਵੇਂ ਭੱਜ, ਅੱਜ ਵੀ ਬੈਠੇ ਨੇ ਲੋਕਾਂ ਦਾ ਪੈਸਾ ਲੁੱਟ ਕੇ। ਪਰ ਉਹੀ ਤਕੜੇ ਦਾ 36 20 100।
ਠੀਕ ਹੈ, ਬਿਲਕੁਲ। ਬਹੁਤ ਬਹੁਤ ਧੰਨਵਾਦ। ਇਹ ਸਨ ਰਵਿੰਦਰ ਸਿੰਘ ਵਜੀਦਪੁਰ, ਜਿਨ੍ਹਾਂ ਵੱਲੋਂ ਆਪਣੇ ਵਿਚਾਰ ਰੱਖੇ ਗਏ ਕਿ ਕਿਵੇਂ ਬੈਂਕ ਮੈਨੇਜਰ ਕਰੋੜਾਂ ਰੁਪਇਆ ਲੈ ਕੇ ਜਿਹੜਾ ਫਰਾਰ ਹੋਇਆ ਹੈ। ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ, ਪਰ ਲੋਕਾਂ ਦੇ ਜਿਹੜੇ ਮਿਹਨਤ ਦੇ ਪੈਸੇ ਨੇ, ਭਾਵੇਂ ਪੁਲਿਸ ਇਹ ਦਾਅਵਾ ਕਰ ਰਹੀ ਹੈ ਜਾਂ ਬੈਂਕ ਦੇ ਸੀਨੀਅਰ ਅਧਿਕਾਰੀ ਬੰਬੇ ਤੋਂ ਆਣ ਕੇ ਦਾਅਵਾ ਕਰ ਰਹੇ ਨੇ ਕਿ ਤੁਹਾਡਾ ਇੱਕ ਇੱਕ ਰੁਪਈਆ ਵਾਪਸ ਕੀਤਾ ਜਾਵੇਗਾ, ਪਰ ਕਿੰਨਾ ਸੁਖਾਲਾ ਹੋਵੇਗਾ ਜਾਂ ਫਿਰ ਕਿੰਨਾ ਮੁਸ਼ਕਲ ਹੋਵੇਗਾ ਲੋਕਾਂ ਦੇ ਪੈਸੇ ਵਾਪਸ ਕਰਨੇ, ਕਿਉਂਕਿ ਕਾਫੀ ਫਾਰਮੈਲਿਟੀਆਂ ਹੁੰਦੀਆਂ ਨੇ, ਕਾਫੀ ਡਾਕੂਮੈਂਟ ਇਕੱਠੇ ਕਰਨੇ ਪੈਣੇ ਨੇ, ਕਾਫੀ ਐਂਟਰੀਆਂ ਇਕੱਠੀਆਂ ਕਰਨੀਆਂ ਪੈਣਗੀਆਂ। ਪਰ ਕਈ ਲੋਕਾਂ ਦੀ ਭੈਣਾਂ ਦੇ ਵਿਆਹ ਨੇ, ਕਈਆਂ ਦੇ ਧੀਆਂ ਦੇ ਵਿਆਹ ਨੇ, ਕਈਆਂ ਨੇ ਅੱਗੇ ਜ਼ਮੀਨ ਖਰੀਦਣੀ ਹੈ, ਕਿਸੇ ਨੇ ਰਜਿਸਟਰੀ ਕਰਵਾਉਣੀ ਹੈ। ਇਹ ਕਾਫੀ ਜਿਹੜੇ ਲੋਕਾਂ ਨੂੰ ਲੋੜ ਹੈ ਪੈਸੇ ਦੀ, ਪਰ ਪੈਸਾ ਲੈ ਕੇ ਬੈਂਕ ਮੈਨੇਜਰ ਫਰਾਰ ਹੈ। ਇਸ ਦੇ ਵਿੱਚ ਕੌਣ-ਕੌਣ ਸ਼ਾਮਲ ਹੈ, ਇਹ ਤਾਂ ਹੁਣ ਬੈਂਕ ਮੈਨੇਜਰ ਜਦੋਂ ਪੁਲਿਸ ਦੀ ਗ੍ਰਿਫਤ ਵਿੱਚ ਆਏਗਾ, ਉਸ ਤੋਂ ਬਾਅਦ ਹੀ ਖੁਲਾਸੇ ਹੋਣਗੇ। ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ।